ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਹੈਗੀ ਆ 30 ਮਈ, ਸਵੇਰ ਦਾ ਕੋਈ ਕਰੀਬ 10 ਵਜੇ ਦਾ ਸਮਾਂ, ਤੇ ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੁਸੀਂ ਵੱਡੇ ਸਭਰਾ ਤੋਂ ਪਹੁੰਚ ਕਰ ਸਕਦੇ ਜੋ, ਪੱਟੀ ਤੋਂ ਆ ਸਕਦੇ, ਹਰੀਕਿਆਂ ਤੋਂ ਆ ਸਕਦੇ, ਨਾਲ ਲੱਗਦੇ ਪਿੰਡ ਦੁੱਬਲੀ, ਸੈਦੋ, ਬਰਵਾਲਾ, ਇਹ ਨਾਲ ਲੱਗਦੇ ਸਾਰੇ ਪਿੰਡ ਆ। ਕੰਟੈਕਟ ਨੰਬਰ ਰਹੂਗਾ ਆਪਣਾ 9906388025, 9906382025। ਅੱਜ ਤੁਹਾਨੂੰ ਦਿਖਾਉਂਦੇ ਆ ਇੱਕ ਦੂਜੇ ਸੂਏ ਵਹਿੜ ਸੂਈ, ਬਹੁਤ ਸੋਹਣੀ ਆ, ਬਿਲਕੁਲ ਬਲੈਕ ਰੰਗ ਦੇ ਵਿੱਚ ਆ। ਕਿਤੇ ਨਾ ਕਿਤੇ ਜਿਹੜਾ SHAHIWAL ਦਾ ਤੇ HF ਦਾ ਜਿਹੜਾ ਇਹ ਕ੍ਰਾਸ ਆ, ਤੇ ਥੱਲਿਓਂ ਵੀ ਚੰਗੀ ਬਣੀ ਆ, ਤੇ ਹਜੇ ਸੋਹਣੇ ਸੂ ਕੇ ਹਟੀ ਆ, ਹਜੇ ਸੂ ਸਵਾ ਦੇ ਵਿੱਚ ਆ, ਹਜੇ ਜੇਰ ਪਾਉਣੀ ਬਾਕੀ ਆ। ਆਪਾਂ ਜੇਰ ਦੀ ਵੀਡੀਓ ਜਿਹੜੀ ਆ ਉਹ ਇੱਕ ਅਲੱਗ ਤੋਂ ਬਣਾ ਕੇ ਰੱਖਾਂਗੇ। ਤਾਂ ਪਿੱਛੇ ਜਿਹੜੀ ਸੈਗ ਦੇ ਸੀਮਨ ਦੀ ਜਿਹੜੀ ਆ ਇਹ ਵੱਛੀ ਆ ਗਈ ਆ, ਬਹੁਤ ਸੋਹਣੀ ਆ, ਬਿਲਕੁਲ HF ਵੱਛੀ ਆ। ਬਹੁਤ ਹੀ ਇੱਕ ਚੰਗੀ ਜਿਹੜੀ ਯਾਨੀ ਕਿ ਵੱਛੀ ਜਿਹੜੀ ਵੱਡੀ ਹੋ ਕੇ ਬਣ ਕੇ ਤਿਆਰ ਹੋਊਗੀ। ਬਹੁਤ ਸੋਹਣਾ ਛੋਟਾ ਕੰਨ ਆ, ਪ੍ਰਿੰਟ ਬਹੁਤ ਸੋਹਣਾ ਆਇਆ। ਥੱਲੇ ਜਿਹੜੀਆਂ ਲੱਤਾਂ ਨੇ ਉਹ ਵਾਈਟ ਨੇ ਤੇ ਉੱਪਰੋਂ ਬਲੈਕ ਆ। ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਬਹੁਤ ਸੋਹਣਾ ਆ, ਚੈੱਕ ਕਰੋ। ਹੁਣੇ ਹੁਣੇ ਸੂਈ ਆ, ਕੋਈ 10 ਮਿੰਟ ਪਹਿਲਾਂ। ਵੀਰ ਜੀ, ਗਾਂ ਖੋਲੋਗੇ ਮਾੜੀ ਜੀ? ਆ ਖੋਲਿਓ। ਆਪਾਂ ਤੁਹਾਨੂੰ ਥੋੜੀ ਖੋਲ ਕੇ ਤੋਰ ਕੇ ਵੀ ਕੋਸ਼ਿਸ਼ ਕਰਦੇ ਆ, ਵਿਖਾਉਂਦੇ ਆ ਜੇ ਤੁਰ ਪਈ ਤਾਂ। ਬਾਕੀ ਤੁਹਾਨੂੰ ਪਤਾ ਗਾਵਾਂ ਥੋੜਾ ਬੱਚੇ ਦਾ ਵੱਧ ਕਰਦੀਆਂ ਹੁੰਦੀਆਂ ਵਾ। ਖੋਲਿਓ ਵੀਰ ਜੀ। ਬਹੁਤ ਸੋਹਣਾ ਥਣ ਹਵਾਨਾ ਲੇਵਾ ਜਿਹੜਾ, ਚੰਗੀਆਂ ਪੰਡਾਂ ਥੱਲੇ ਪਾਈ ਬੈਠੀ ਕਰਮਾਂ ਵਾਲੀ, ਮੁੱਠੀ ਵਾਲਾ ਥਣ ਲੱਗਾ ਤੇ ਚੰਗੀ ਰਾਜੀ ਆ। ਖੋਲਿਓ ਮਾੜੀ ਜੀ, ਬਾਹਰ ਨੂੰ ਲੈ ਕੇ। ਬਹੁਤ ਸੋਹਣੀ ਵੱਛੀ ਆ। ਆ ਚੈੱਕ ਕਰੋ ਥਣ, ਬਹੁਤ ਸੋਹਣਾ ਹਵਾਨਾ, ਮੁੱਠੀ ਵਾਲਾ ਥਣ ਲੱਗਾ, ਬਹੁਤ ਸੋਹਣੀ ਕੁਆਲਿਟੀ ਆ ਤੇ ਚੰਗੀ ਵੇਲ ਆ ਵੱਛੀ ਦੀ, ਬਹੁਤ ਸੋਹਣਾ ਕੱਦ ਆ। ਲੈ ਆਓ ਵੀਰ ਜੀ, ਇੱਧਰ ਨੂੰ ਲੈ ਆਓ, ਬੱਚੇ ਦੇ ਲਾਗੇ ਜਾਣ ਦਿਓ, ਕੋਈ ਗੱਲ ਨਹੀਂ। ਦੇਖੋ ਸੱਟ ਨਾਲ ਵਾਲੇ ਲੈ ਆਓ, ਖਿੱਚ ਲਓ ਇੱਧਰ ਨੂੰ ਬੱਚੇ ਨੂੰ। ਹਾਂਜੀ, ਬਾਕੀ ਮੁੱਠੀ ਵਾਲਾ ਥਣ ਲੱਗਾ, ਬਾਕੀ ਸੀਲ ਠੰਡੀ ਬਹੁਤ ਜ਼ਿਆਦੀ ਆ ਵੱਛੀ। ਆ ਤੁਹਾਨੂੰ ਚੈੱਕ ਕਰਾ ਦਿੰਨੇ ਆ, ਥਣਾਂ ਨੂੰ ਵੀ ਹੱਥ ਲਾ ਕੇ ਆ ਚੈੱਕ ਕਰੋ, ਬਹੁਤ ਸੋਹਣੀ ਆ। ਰਾਣੇ ਵੀਰ, ਥੱਲੇ ਬਿਓ ਮਾੜਾ ਜਿਹਾ ਗਾਂ ਦੇ। ਵੇਖੋ, ਤੁਹਾਨੂੰ ਥੱਲੇ ਬਿਠਾ ਕੇ ਵੀ ਦਿਖਾਉਂਦੇ ਆ ਕਿ ਬਿਲਕੁਲ ਇਹ ਨਹੀਂ ਕਿ ਕੋਈ ਛੜਾਕਲ ਆ ਜਾਂ ਲੱਤ ਛੜ ਮਾਰਦੀ ਆ, ਬਿਲਕੁਲ ਠੰਡੀ ਸੀਲ ਆ। ਰੇਟ ਆ ਜਿਹੜਾ ਇਹਦਾ 48,500 ਰੁਪਈਆ ਰੇਟ ਆ, ਉਹਦੇ ਵਿੱਚੋਂ ਜਿਹੜਾ ਛੋਟ ਛੱਪਾ ਕੀਤਾ ਜਾਊਗਾ। ਬਹੁਤ ਸੋਹਣੀ ਵੱਛੀ ਆ, ਦੁੱਧ 15-16 ਕਿਲੋ ਦੀ ਨੇ ਨਾਰਮਲ ਚੁਆਈ ਜਿਹੜੀ ਕਰਾਈ ਜਾਣੀ ਆ। ਤੇ ਸਾਰਿਆਂ ਨਾਲੋਂ ਵਾਧੇਵੰਦੀ ਚੀਜ਼ ਆ, ਪਿੱਛੇ ਜਿਹੜੀ ਵੱਛੀ ਆ ਚੰਗੀ ਬਰੀਡ ਦੀ ਆਈ ਆ, ਚੰਗੀ ਕੁਆਲਿਟੀ ਵਾਈਜ਼ ਆ। ਬਾਕੀ ਆਪਣਾ ਇੱਥੇ ਵਪਾਰ ਦਾ ਕੰਮ ਆ, ਤਕਰੀਬਨ ਜਿਹੜੇ ਪਸ਼ੂ ਆ ਡੇਲੀ ਸੇਲ ਪਰਚੇਜ ਵਾਸਤੇ ਆਉਂਦੇ ਰਹਿੰਦੇ ਆ, ਤਾਂ ਤੁਸੀਂ ਕਦੇ ਵੀ ਕੰਟੈਕਟ ਕਰ ਸਕਦੇ ਜੋ। ਹੋਰ ਵੀ ਪਸ਼ੂ ਆਪਣੇ ਕੋਲੇ ਸੇਲ ਵਾਸਤੇ ਹੁੰਦੇ ਆ, ਆਪਾਂ ਤੁਹਾਨੂੰ ਉਹ ਵੀ ਡੇਲੀ ਅਪਡੇਟ ਜਿਹੜੀ ਦਿੰਦੇ ਰਹਿੰਦੇ ਆ। ਆ ਚੈੱਕ ਕਰੋ, ਮੁੱਠੀ ਵਾਲਾ ਥਣ ਲੱਗਾ, ਚਵਾ ਚੰਗਾ ਨਿਕਲੂਗਾ ਵੱਛੀ ਦਾ। ਬਾਕੀ ਰਾਜੀ ਆ, ਪੂਰੀ ਜੰਮੀ ਪਲੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।